ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਜੀ। I hope ਕਿ ਸਾਰਿਆਂ ਨੇ ਵਧੀਆ ਹੋਵੋਗੇ। ਤੇ ਅੱਜ ਆਪਾਂ ਜਾ ਰਹੇ ਹਾਂਗੇ ਪੰਜਾਬ ਦੀ ਸ਼ਾਨ Amritsar, ਕਿਉਂਕਿ ਉੱਥੇ ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਉੱਥੇ ਦਾ ਸਾਰਾ ਖਾਣਾ ਪੀਣਾ ਸਾਰਾ ਕੁਝ ਵਧੀਆ ਹੈਗਾ ਤੇ ਬੰਦ ਲੋਕ ਵੀ ਵਧੀਆ ਨੇ। ਤੇ ਅੱਜ ਆਪਾਂ ਉੱਥੇ ਜਾ ਕੇ ਆਪਣਾ ਵਲੌਗ ਬਣਾਵਾਂਗੇ ਥੋੜ੍ਹਾ ਜਿਹਾ ਫਨੀ ਆ ਟਰੈਵਲਰ ਵਾਲਾ, ਤੇ ਬਸ ਬਾਕੀ ਤਾਂ ਬਣਾ ਹੀ ਦੇਵਾਂਗੇ ਆਪਾਂ। ਬਾਕੀ ਇੰਨਾ ਵੀ ਆਪਾਂ ਨੂੰ ਬਣਾਉਣਾ ਤਾਂ ਨਹੀਂ ਆਉਂਦਾ, ਬਸ ਉਹਦਾ ਸ਼ੂਟ ਹੀ ਲੈਣਾ ਹੁੰਦਾ ਗਾ, ਉਹਦਾ ਤਾਂ ਤੁਹਾਨੂੰ ਪਤਾ ਹੀ ਆ। ਤੇ ਹੁਣ ਆਪਾਂ ਹੁੰਦੇ ਰੈਡੀ, ਕਿਉਂਕਿ ਮੇਰੇ ਨਾਲ ਦੋ ਦੋ ਮੁੰਡੇ ਹੋਰ ਨੇ, ਕਿਉਂਕਿ ਬਾਹਲੇ ਜ਼ਿਆਦਾ ਪਤਾ ਨਹੀਂ ਲੱਗਦਾ, ਬਾਹਲਾ ਜ਼ਿਆਦਾ ਨਾ ਗਾਹ ਬਾਹਲਾ ਪੈਂਦਾ ਗਾ,
बात तो सही है।
ਤਾਂ ਕਰਕੇ ਦੋ ਮੁੰਡੇ ਮੈਂ ਹੋਰ ਨਾਲ ਲੈ ਕੇ ਗਿਆ, ਉਹਨਾਂ ਦੀ ਇੰਟਰੋਡਕਸ਼ਨ ਮੈਂ ਤੁਹਾਨੂੰ ਬਾਅਦ 'ਚ ਕਰਵਾਊਂਗਾ। ਤੇ ਹੁਣ ਆਪਾਂ ਰੈਡੀ ਹੁੰਦੇ ਹਾਂ, ਕਿਉਂਕਿ ਆਪਣੀ ਬੱਸ ਆਉਣ ਵਾਲੀ ਆ। ਬੱਸ 'ਤੇ ਕਿਉਂ ਜਾ ਰਹੇ ਹਾਂ? ਕਿਉਂਕਿ ਟ੍ਰੇਨਾਂ ਦਾ ਕੋਈ ਪਤਾ ਨਹੀਂ ਹੈਗਾ, ਮੌਸਮ ਖਰਾਬ ਨੇ, ਟ੍ਰੇਨਾਂ ਲੇਟ ਵੀ ਹੋ ਸਕਦੀਆਂ ਨੇ। ਤੇ ਇੱਕ ਤਰੀਕ ਨੂੰ ਮੈਂ ਜਾਣਾ ਡਿਊਟੀ, ਤਾਂ ਕਰਕੇ ਵੀ ਮੈਨੂੰ ਇਕੱਤੀ ਤਰੀਕ ਨੂੰ ਹੀ ਹਰਿਮੰਦਰ ਸਾਹਿਬ 'ਚ ਮੱਥਾ ਟੇਕਣਾ ਪਊਗਾ। ਇਕੱਤੀ ਤਰੀਕ ਨੂੰ ਮੱਥਾ ਟੇਕ ਕੇ ਆਪਦੀ ਨਵੇਂ ਸਾਲ ਦੀ ਸ਼ੁਰੂਆਤ ਕਰੂੰਗਾ। ਤੇ ਤੁਹਾਡੇ ਸਾਰਿਆਂ ਵਾਸਤੇ ਵੀ ਦੁਆ ਮੰਗੂੰਗਾ ਵੀ ਹਾਂ ਵੀ ਜਿਹੜਾ ਮੇਰਾ ਬਲੌਗ ਦੇਖਦੇ ਆ ਜਾਂ ਜਿਹਨਾਂ ਨੇ ਸਬਸਕ੍ਰਾਈਬ ਕੀਤਾ ਹੈ, ਲਾਈਕ ਕਰਦੇ ਹੈਗੇ, ਉਹਨਾਂ ਉਹਨਾਂ ਸਾਰਿਆਂ ਲਈ ਆਹ ਵਾਲਾ ਆਉਣ ਵਾਲਾ ਸਾਲ ਵਧੀਆ ਹੋਵੇ, ਤਰੱਕੀ ਵਾਲਾ ਹੋਵੇ, ਖੁਸ਼ੀਆਂ ਭਰਿਆ ਹੋਵੇ। ਤੇ ਜਾਣ ਨੂੰ ਤਾਂ ਵੈਸੇ ਤਾਂ ਆਪਾਂ ਗੱਡੀ 'ਚ ਵੀ ਜਾ ਸਕਦੇ ਸੀ, ਪਰ ਆਇਆ ਨਾ ਪੈਸਿਆਂ ਦੀ ਤੰਗੀ ਬਹੁਤ ਆ। ਚਲੋ ਕੋਈ ਗੱਲ ਨਹੀਂ, ਦੱਸਿਆ ਜਾਵੇ ਤਾਂ ਸਾਲਾ ਜ਼ਿੰਦਗੀ 'ਚ ਪਤਾ ਨਹੀਂ ਚੱਲੀ ਕੀ ਜਾਂਦਾ ਗਾ, ਪੈਸੇ ਹੈ ਵੀ ਨਹੀਂ ਤੇ ਪੈਸੇ ਲੱਗੀ ਵੀ ਜਾਂਦੇ ਆ, ਹੋ ਕੀ ਰਿਹਾ ਇਹ ਵੀ ਨਹੀਂ ਸਮਝ ਆ ਰਹੀ। ਚਲੋ ਕੋਈ ਗੱਲ ਨਹੀਂ, Amritsar ਜਾਣ ਵਾਸਤੇ ਆਪਣੇ ਕੋਲ ਪੈਸੇ ਹੈਗੇ ਹੈਗੇ, ਤੇ ਗੱਡੀ 'ਚ ਆਪਾਂ ਤਾਂ ਨਹੀਂ ਜਾ ਰਹੇ ਕਿਉਂਕਿ ਗੱਡੀ 'ਚ ਤੇਲ ਬਹੁਤ ਪਵਾਉਣਾ ਪੈਂਦਾ ਤੇ ਤਿੰਨ ਜਣਿਆਂ ਨੂੰ ਥੋੜ੍ਹਾ ਜਿਹਾ ਬਜਟ ਪੈਂਦਾ ਨਹੀਂ ਇੰਨਾ।
नहीं, झूठ बोल रहा है।
ਤੇ ਕੋਈ ਗੱਲ ਨਹੀਂ, ਫਿਰ ਵੀ ਆਪਾਂ ਜਾਵਾਂਗੇ ਤਾਂ ਸਹੀ। ਤੇ ਬੱਸ ਵੀ ਸਹੀ ਆ ਵੈਸੇ ਤਾਂ, ਬਹੁਤ ਵਧੀਆ ਹੈਗੀ ਅੱਜ ਦੇ ਮੌਸਮ 'ਚ। ਤੇ ਹੁਣ ਆਪਾਂ ਬਸ ਰੈਡੀ ਹੁੰਦੇ ਹਾਂ। ਗਾਇਜ਼, ਰੈਡੀ ਤੇ ਆਪਾਂ ਹੋ ਗਏ, ਤੇ ਹੁਣ ਦੇਖਦੇ ਹਾਂ ਆਪਾਂ ਨੂੰ ਬੱਸ ਸਟੈਂਡ ਕੌਣ ਛੱਡਣ ਜਾਊਗਾ। ਚਲੋ ਮੈਂ ਕਿਸੇ ਨੂੰ ਫੋਨ ਲਾਉਣਾ, ਕੀ ਪਤਾ ਕੋਈ ਬੱਸ ਸਟੈਂਡ ਛੱਡ ਹੀ ਆਵੇ। ਦੇਖੋ ਕਿੰਨੀ ਵਧੀਆ ਧੁੱਪ ਨਿਕਲੀ ਹੈ, ਸ਼ਾਇਦ ਇਸ ਧੁੱਪ ਨਾਲ ਕਰਕੇ ਮੇਰੀ ਵੀ ਕਿਸਮਤ ਚਮਕ ਜੇ। ਚਲੋ ਦੇਖਦੇ ਹਾਂ ਹੁਣ ਆਪਾਂ ਅੱਗੇ ਆਪਾਂ ਨੂੰ ਆਪਣੀ ਸਹੀ ਕਿਸਮਤ ਮਿਲਦੀ ਹੈ ਜਾਂ ਨਹੀਂ ਮਿਲਦੀ। ਹੁਣ ਆਪਾਂ ਬੱਸ ਸਟੈਂਡ 'ਤੇ ਤਾਂ ਪਹੁੰਚਣ ਵਾਲੇ ਹਾਂ। ਕਿਸਮਤ ਸ਼ਾਇਦ ਚਮਕੀ ਜਾਂਦੀ ਹੈ ਕਿ ਆਪਾਂ ਨੂੰ ਬੱਸ ਵੀ ਸਹੀ ਟਾਈਮ 'ਤੇ ਮਿਲ ਗਈ। ਬੱਸ 'ਚ ਵੋਮੈਟਿਕ ਜਿਹੀ ਫੀਲ ਹੁੰਦੀ ਹੈ, ਤਾਂ ਕਰਕੇ ਮੈਂ ਕੈਂਡੀਸ ਲੈ ਲੈਂਦਾ ਤਾਂ ਕਿ ਮੈਨੂੰ ਜ਼ਿਆਦਾ ਹੋਣਾ ਹੋਵੇ। ਇਹ ਬਾਬਾ ਜੀ ਕੀ ਦੇਖ ਰਹੇ ਨੇ? ਕਿੰਨੇ ਪਿਆਰੇ ਪਿਆਰੇ ਟੈਡੀ ਬੀਅਰ ਲੱਗੇ ਹੋਏ ਨੇ। ਚਾਰ ਪੰਜ ਘੰਟੇ ਦੇ ਸਫ਼ਰ ਤੋਂ ਬਾਅਦ ਫਾਈਨਲੀ ਆਪਾਂ ਗੋਲਡਨ ਗੇਟ ਤੱਕ ਤਾਂ ਪਹੁੰਚ ਹੀ ਜਾਂਦੇ ਹੈਗੇ। ਤਾਂ ਦੋਸਤੋ, ਆਪਾਂ Amritsar ਦੇ ਬੱਸ ਸਟਾਪ 'ਤੇ ਤਾਂ ਪਹੁੰਚ ਹੀ ਜਾਂਦੇ ਹਾਂ, ਤੇ ਮੌਸਮ ਦੇਖੋ ਕਿੰਨਾ ਵਧੀਆ ਹੋ ਰਿਹਾ। ਅੱਜ ਤਾਂ ਮੈਨੂੰ ਲੱਗਦਾ ਠੰਡ ਥੋੜ੍ਹੀ ਘੱਟ ਹੀ ਹੈਗੀ, ਬਟ ਆਇਆ ਰਾਤ ਨੂੰ ਪੈ ਜ਼ਰੂਰ ਸਕਦੀ ਹੈ। ਬੱਸ ਦੇ ਇੰਨੇ ਜ਼ਿਆਦਾ ਲੰਬੇ ਸਫ਼ਰ ਕਰਕੇ ਕੁਛ ਤਾਂ ਥੋੜ੍ਹੀ ਜਿਹੀ ਹਾਲਤ ਵੀ ਖਰਾਬ ਆ ਗਈ। ਤੇ ਤੁਸੀਂ ਵਿਊ ਦੇਖੋ ਕਿੰਨਾ ਪਿਆਰਾ ਹੋ ਰਿਹਾ ਹੈਗਾ, ਕਿੰਨਾ ਵਧੀਆ ਲੱਗ ਰਿਹਾ ਦੇਖ ਕੇ, ਸਕੂਨ ਜਿਹਾ ਮਿਲ ਰਿਹਾ ਹੈ ਸ਼ਹਿਰ 'ਚ ਤਾਂ।
ਮੇਰੇ ਨਾਲੋਂ ਤਾਂ ਇਹਨਾਂ ਦੀ ਜ਼ਿੰਦਗੀ ਬੈਸਟ ਲੱਗਦੀ ਆ, ਟੌਰ ਨਾਲ ਕੱਪੜੇ ਪਾ ਕੇ ਤਾਂ ਖੜ੍ਹੇ ਨੇ, ਪੂਰੇ ਵਧੀਆ ਕੱਪੜੇ ਪਾਏ।
ਉਹ ਜੀ ਆਪਾਂ ਪਹੁੰਚ ਗਏ Amritsar ਤੇ ਹੁਣ ਆਪਾਂ ਪੈਦਲ ਜਾਵਾਂਗੇ ਗੋਲਡਨ ਟੈਂਪਲ, ਕਿਉਂਕਿ ਹੁਣ ਆਟੋ ਵਾਲੇ ਪੈਸੇ ਪੂਸੇ ਬਾਹਲੇ ਮੰਗਦੇ ਨੇ, ਇੰਨੇ ਪੈਸੇ ਸਾਡੇ ਕੋਲ ਹੈ ਵੀ ਨਹੀਂ।
ਸਟੈਚੂ ਆਫ ਲੈਜੈਂਡ, ਆਹ ਬਾਬਾ ਬੁੱਲਾ ਸਿੰਘ ਦਾ ਯਾਦਗਾਰੀ ਗੇਟ। ਅਸੀਂ ਬੱਸ ਸਟਾਪ ਤੋਂ ਗੋਲਡਨ ਟੈਂਪਲ ਤੱਕ ਪੈਦਲ ਸਫ਼ਰ ਕਰਦੇ ਹਾਂ, ਕਿਉਂਕਿ ਅਸੀਂ ਤਿੰਨੇ ਜਾਣੇ ਹਾਂ, ਸਾਨੂੰ ਪੈਦਲ ਸਾਨੂੰ ਸਹੀ ਰਹਿੰਦਾ। ਇਹ ਆ ਮਹਾਰਾਜਾ ਰਣਜੀਤ ਸਿੰਘ ਜੀ ਦਾ ਸਟੈਚੂ। ਇੱਥੇ ਪਹੁੰਚਣ ਸਾਰ ਸਾਡਾ ਪਹਿਲਾ ਮਕਸਦ ਇਹ ਹੁੰਦਾ ਵੀ ਸਾਨੂੰ ਇੱਕ ਵਧੀਆ ਜਿਹੇ ਹੋਟਲ 'ਚ ਇੱਕ ਵਧੀਆ ਰੂਮ ਮਿਲ ਜੇ, ਅਤੇ ਹੁਣ ਰੂਮ ਦਾ ਪਤਾ ਕਰਦੇ ਹਾਂ ਕਿੰਨੇ ਰੁਪਏ 'ਚ ਮਿਲਦਾ ਅਤੇ ਕੀ ਗੱਲਬਾਤ ਆ।
ਲਓ ਜੀ, ਆ ਪਝੀੜੀ ਤਾਂ ਪੈ ਗਿਆ। ਕਿਉਂ ਪਝੀੜੀ, ਕਿਵੇਂ ਆ ਰੂਮ?
ਬਾਈ ਰੂਮ ਜਮਾ ਸਿਰਾ ਯਾਰ, ਓਕੇ ਗੱਲਬਾਤ ਐਂਡ ਹੋਈ ਪਈ ਆ।
ਓਕੇ ਜਮਾ। ਬਾਦਲ, ਕਿਵੇਂ ਆ ਰੂਮ?
ਜਮਾ ਓਕੇ ਬਾਬੇ, ਜਮਾ ਸਿਰਾ।
ਜਮਾ ਠੀਕ ਆ? ਬਾਤ ਵਧੀਆ ਹੋਟਲ ਸੀ ਨਾ?
ਹਾਂ ਵਧੀਆ ਭਾਵੇਂ ਇਹਦੇ ਤਾਂ ਐਂ ਬਾਏਂ ਕਰਨ ਨੂੰ ਜੀ ਕਰੀ ਜਾਂਦਾ ਮੇਰਾ ਤਾਂ ਐਂ।
ਕਟੱਪਾ ਨੂੰ ਕੋਈ ਨੀ, ਤੇਰੇ ਪਾਵਾਂਗੇ ਸਮੈਕਾ ਵੀ।
ਹਾਂ, ਟੱਪਣ ਨੂੰ ਜੀ ਕਰਦਾ ਪੂਰਾ। ਸਪਰਿੰਗ ਵਾਲਾ ਹੈਗਾ। ਹੋਰ ਦੱਸ। ਸਪਰਿੰਗ ਵਾਲੇ ਤਗੜੇ ਆ ਇਹਦੇ ਸ਼ੇਰੀ।
ਅੱਛਾ ਜੀ, ਚੱਲ।
ਪੱਕੀ ਗੱਲ ਆ ਯਾਰ। ਹੋਰ
ਲੋ ਜੀ, ਫਾਈਨਲੀ ਅਸੀਂ ਆਪਦਾ ਰੂਮ ਚੋਇਸ ਕਰ ਲਿਆ ਤੇ ਰੂਮ ਲੈ ਲਿਆ ਸੀ ਇੱਕ ਸੌ ਦੋ ਨੰਬਰ। ਤੇ ਆਪਾਂ ਕਿੰਨੇ ਕਿੰਨੇ ਰੂਮਾਂ 'ਚ ਘੁੰਮੇ ਆਪਾਂ ਹੁਣ ਤੱਕ? ਪੰਜ ਛੇ ਦੇ ਹੋਟਲਾਂ 'ਚ ਘੁੰਮੇ ਹਾਂ ਨਾ।
ਵੀਹ ਪੰਜ ਛੇ ਦਾ ਘੁੰਮੇ।
ਵੀਹ ਪੰਜ ਪੰਜ ਛੇ ਹੋਟਲਾਂ ਤੋਂ ਬਾਅਦ ਸਾਨੂੰ ਹੁਣ ਆਹ ਹੋਟਲ ਦਾ ਦੇਖਿਆ, ਵਧੀਆ ਗਾ। ਚੱਲ ਰੂਮ ਵੀ ਠੀਕ ਨੇ, ਵਧੀਆ ਨੇ, ਨੋਰਮਲ ਨੇ। ਤੇ ਇਹੀ ਰੂਮ ਅਸੀਂ ਸਿਲੈਕਟ ਕਰ ਲਿਆ ਗਾ ਤੇ ਪਝੀੜੀ ਨੂੰ ਰੂਮ ਵਧੀਆ ਲੱਗਿਆ ਇਹ ਤੇ ਬਾਦਲ ਨੂੰ। ਤੇ ਮੈਂ ਤੁਹਾਨੂੰ ਸੱਚ ਬੁਲਾਉਣਾ ਭੁੱਲ ਗਿਆ ਵੀ ਇਹ ਦੋਨੇ ਮੇਰੇ ਨਾਲ ਜੌਬ ਤੇ ਕੰਮ ਕਰਦੇ ਆ। ਇਹ ਹੈਗਾ ਬਾਦਲ, ਪਿੰਡ ਕਿਹੜਾ ਤੇਰਾ?
ਕਰ
ਢੱਲਵਾਂ ਪਿੰਡ ਹੈ ਇਹਦਾ। ਇਹਦਾ ਨਾਮ ਹੈਗਾ ਬਾਦਲ ਤੇ ਉਹਦਾ ਨਾਮ ਹੈਗਾ ਪਝੀੜੀ, ਸੌਰੀ ਆਪਣਾ ਦਲਜੀਤ।
ਦਲਜੀਤ ਦਾ ਭੈਣ ਚੋਦਾ।
ਦਲਜੀਤ ਇਹਦਾ ਨਾਮ, ਪਰ ਅਸੀਂ ਇਹਨੂੰ ਪਿਆਰ ਨਾਲ ਪਝੀੜੀ ਕਹਿੰਦੇ ਹੈਗੇ। ਇਹ ਮੇਰੇ ਨਾਲ ਜੌਬ ਕਰਦਾ ਹੈਗਾ। ਤੇ ਅਸੀਂ ਸ- ਸੋਚਿਆ ਸੀਗਾ ਵੀ ਅਸੀਂ ਨਵੇਂ ਸਾਲ ਦੇ ਦਿਨ ਨਾ ਹਰਿਮੰਦਰ ਸਾਹਿਬ 'ਚ ਮੱਥਾ ਟੇਕ ਕੇ ਨਵੇਂ ਸਾਲ ਦੀ ਸ਼ੁਰੂਆਤ ਕਰਾਂਗੇ, ਬਟ ਹੁਣ ਮੇਰੀ ਇੱਕ ਇੱਕ ਜਨਵਰੀ ਨੂੰ ਮੇਰੀ ਡਿਊਟੀ ਹੈਗੀ ਤਿੰਨ ਵਜੇ ਦੀ, ਤਾਂ ਕਰਕੇ ਸਾਨੂੰ ਇਕੱਤੀ ਤਰੀਕ ਨੂੰ ਮੱਥਾ ਟੇਕਣਾ ਪਊਗਾ। ਤੇ ਅੱਜ ਤੀਹ ਤਰੀਕ ਆ ਗਈ, ਅੱਜ ਅਸੀਂ ਪਹੁੰਚ ਗਏ ਹਾਂ, ਤਾਂ ਹੁਣ ਇਕੱਤੀ ਤਰੀਕ ਨੂੰ ਅਸੀਂ ਮੱਥਾ ਟੇਕਾਂਗੇ, ਫਿਰ ਹਾਂ ਨਾਲ ਘੁੰਮਾਂਗੇ ਫਿਰਾਂਗੇ, ਸ- ਸਾਰੀ ਵੀਡੀਓ ਬਣਾਵਾਂਗੇ ਤੇ ਸਾਡਾ ਬਲੌਗ ਐਂ ਜਾਰੀ ਰਹੂਗਾ।
ਨਾਲੇ ਬਾਰਡਰ ਤੇ ਜਾ ਕੇ ਆਵਾਂਗੇ।
ਕਿਉਂ ਬਜੜੀ?
ਠੀਕ ਹੈ ਜੀ, ਓਕੇ ਗੱਲਬਾਤ ਹੈ।
ਬਸ ਹੁਣ ਕੁਛ ਖਾਣ ਚੱਲੀਏ, ਚੱਲਦੇ ਆਪਾਂ ਮਾਰਕੀਟ, ਦੇਖਦੇ ਹਾਂ ਕੀ ਬਣਦਾ। ਵਿਊ ਬੜਾ ਘੈਂਟ ਆਉਂਦਾ ਰਾਤ ਦਾ, ਤੁਹਾਨੂੰ ਅੰਮ੍ਰਿਤਸਰ ਦਾ ਦਿਖਾਉਣਾ ਮੈਂ। ਚੱਲੀਏ।
ਇੱਧਰ ਪੂਰਾ ਠੰਡਾ ਹੋ ਨਹੀਂ ਭੈਣ।
ਆ ਦੇਖੋ ਮੁੰਡਾ ਗਰਮ ਪਾਣੀ ਦੇਖੀ ਜਾਂਦਾ। ਓਏ, ਜਦੋਂ ਨਹੀਂ ਪਤਾ ਨਾ ਨਾ ਪੱਕੇ ਲੈ।
ਓਏ ਗਰਮਾ ਹੋ ਪੂਰਾ ਹੁੰਦਾ।
ਗਰਮ ਅੱਗ ਲਾਉਂਦਾ ਓਏ ਮੇਰਾ ਅੱਗ।
ਗਰਮ ਅੱਗ ਲਾਉਂਦਾ ਪੂਰਾ। ਤੇਰੀ ਭੈਣ ਤੇ ਗੱਲ।
ਬਾ ਠੀਕ ਹੈ, ਬਾ ਬੰਦ ਕਰ ਦੇ, ਬੰਦ ਕਰ ਦੇ। ਜੇ ਨਹੀਂ ਪਤਾ ਹੁੰਦਾ ਨਾ ਕਿਸੇ ਚੀਜ਼ ਦਾ, ਹੱਥ ਨਾ ਲਾਇਆ ਕਰ।
ਓਏ ਉਹ ਕਹਿੰਦੇ ਬਈ ਆ ਇਹਨੂੰ ਤੇਜ਼ ਕਰ ਥੋੜਾ ਜਿਹਾ।
ਕੀ ਕੀ ਤੇਜ਼ ਕਰਨਾ, ਕੀ ਤੇਜ਼ ਕਰਨਾ?
ਗਰਮ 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 ਤੇਜ਼ ਹੋਵੇ। ਗੱਲ ਸੁਣ ਲਾ, ਬਾਹਲਾ ਨਹਾਉਣ ਦੀ ਲੋੜ ਨਹੀਂ, ਤੜਕੇ ਦੋ ਦੋ ਡੱਬੇ ਪਾ ਕੇ ਚੁੱਪ ਚੁੱਪ ਕੇ ਉੱਠ ਚੁੱਪ ਕਰਕੇ ਉੱਠ ਜਾਣੇ। ਕਦੇ ਹੀਟਰ ਤੇ ਨਹੀਂ ਕਰਤੀ ਉਹ ਕਰਿਆ ਤੂੰ ਇਹ।
ਆਹੋ,
ਰੌਲਾ ਬੰਦਾ ਦੀ ਆ। ਆ ਜਾਓ ਓਏ, ਕਿਤੇ ਦੇਗਾਂ ਨਹੀਂ ਵਾਲੀ ਖੜਾ ਤੂੰ।
ਵੱਧ ਘੱਟ ਹੁਣ ਐ ਨੱਕ ਨੱਕ ਬੁੱਲ ਜੇ ਨਹੀਂ ਮਾਰਦੇ।
ਤੋ ਗਾਇਜ਼, ਇਹ ਆ ਸਾਡਾ ਹੋਟਲ ਜਿਹ 'ਚ ਅਸੀਂ ਰੂਮ ਲੈਤਾ। ਰੂਮ ਪੂਰੇ ਵਧੀਆ ਨੇ।
ਇਹ ਚਮਕਦੀ ਕਾਲੀ ਰਾਤ ਵਿੱਚ ਅਸੀਂ ਚਮਕਦੇ ਆਪਦੇ ਕਾਲੇ ਚਿਹਰੇ ਲੈ ਕੇ ਬਾਹਰ ਕੁਝ ਖਾਣ ਪੀਣ ਵਾਸਤੇ ਨਿਕਲ ਜਾਂਦੇ ਹਾਂ। ਗਾਇਸ, ਪਹਿਲਾਂ ਤੁਸੀਂ Amritsar ਸ਼ਹਿਰ ਦਾ ਪਹਿਲਾਂ ਤਾਂ ਨਾਈਟ ਵਿਊ ਚੈੱਕ ਕਰੋ। ਜਦੋਂ ਵੀ ਤੁਸੀਂ ਇੱਥੇ ਆਉਂਗੇ ਨਾ, ਤੁਹਾਨੂੰ ਇੱਥੇ ਪੂਰੀ ਫੁੱਲ ਰੌਣਕ ਮਿਲੂਗੀ। Amritsar ਸ਼ਹਿਰ ਦਾ ਪਹਿਲਾ ਰੂਲ ਵੀ ਜੇ ਤੁਸੀਂ ਕਿਸੇ ਤੋਂ ਫੋਟੋ ਖਿਚਵਾ ਰਹੇ ਹੋ ਤਾਂ ਤੁਹਾਡਾ ਨਾਲ ਦਾ ਬੰਦਾ ਹੀ ਤੁਹਾਡਾ ਦਿਹਾੜੀ ਬਣਾ ਕੇ ਖੜ੍ਹਾਊਗਾ, ਕਿਉਂਕਿ ਉਹਦੇ ਹੱਥ 'ਚ ਫਲੈਸ਼ ਹੋਊਗੀ, ਜਿਵੇਂ ਆਹ ਸਾਡਾ ਖੜ੍ਹਾਇਆ ਹੋਇਆ ਬਾਦਲ। ਇੱਥੇ ਇਹ ਕੈਮਰੇ ਵਾਲੇ ਤੁਹਾਡੇ ਸੌ ਦੀਆਂ ਤਿੰਨ ਫੋਟੋਆਂ ਜ਼ਰੂਰ ਕਰਨਗੇ, ਪਰ ਇਹ ਸੌ ਦੇ ਨਾਲ ਤਿੰਨ ਫੋਟੋਆਂ ਦੀ ਬਜਾਏ ਛੇ ਫੋਟੋਆਂ ਕਰਦਾ, ਜਿਹਦੇ ਨਾਲ ਤੁਹਾਡਾ ਦੋ ਸੌ ਹੋ ਜਾਂਦਾ।
ਆਹ ਦੇਖੋ ਜੀ, ਇੱਧਰ ਹੋ ਰਿਹਾ ਫੋਟੋ ਸ਼ੂਟ। ਉਹ ਮਗਰ ਨਾਲ ਦਲਜੀਤ ਰੱਖ ਰੱਖਿਆ ਵਾ ਦਿਹਾੜੀਦਾਰ। ਪਚੜੀ ਕਿੰਨੀ ਦਿਹਾੜੀ ਤੇ ਆ?
ਇਹ ਵੀਰੇ ਅੱਠ ਸੌ ਰੁਪਏ ਦੇ ਰੂਮ ਦਾ ਖਰਚਾ ਲਵਾਂਗੇ ਆਪਾਂ।
ਰੂਮ ਦਾ ਖਰਚਾ ਲਵਾਂਗੇ। ਚੱਲ
ਇਹ ਆਪਦੀ ਪਸੰਦ ਨਾਲ ਫੋਟੋਆਂ ਤਾਂ ਕਰਾ ਲੈਂਦੇ ਆ, ਪਰ ਲਾਸਟ 'ਚ ਇਹਨਾਂ ਨਾਲ ਕੀ ਹੁੰਦਾ?
ਥੋੜੂਗਾ ਮੈਂ ਬਕਾਊ ਥੋੜੂਗਾ, ਮੈਂ ਮੈਂ ਵਿਕ ਜੂੰਗਾ, ਮੈਂ ਬਕਾਊਗਾ।
ਕਿਉਂ ਓਏ, ਪਾਲਾ ਸੀ ਰੌਲਾ ਪੈਸਿਆਂ ਦਾ?
ਹੋਰ ਕੀ ਆ ਭੈਣ ਕਰਦੇ ਯਾਰ।
ਭੈਣ ਧੱਕੇ ਨਾਲ ਹੀ ਧੱਕੇ ਨਾਲ ਹੀ ਫੋਟੋਆਂ ਖਿਚਾਈ ਗਏ। ਆਹ ਬਾਦਲ ਐ ਖਿੱਚ, ਐ ਖਿੱਚ।
ਪਹਿਲਾਂ ਦੱਸਿਆ ਆਪਾਂ ਨੂੰ, ਪਹਿਲਾਂ ਐਂ ਦੱਸ
ਸਾਨੂੰ ਕਿੰਨਾ ਟਾਈਮ ਹੋ ਗਿਆ ਜੀ ਹੁਣ ਸਾਨੂੰ ਬਾਜ਼ਾਰ 'ਚ ਚੱਲਦਿਆਂ ਨੂੰ, ਪਰ ਹਾਲੇ ਤੱਕ ਕੁਛ ਖਾਣ ਨੂੰ ਨਹੀਂ ਮਿਲਿਆ।
ਰੇਟ ਨਹੀਂ ਬਣ ਰਿਹਾ ਹੈਗਾ।
ਰੇਟ ਹੀ ਨਹੀਂ ਬਣ ਰਿਹਾ। ਰੇਟ ਅਸੀਂ ਥੋੜਾ ਜਿਹਾ ਕਲਾਸਿਕ ਭਾਲਦੇ ਆ, ਉਹ ਹਾਈ ਲਾਉਂਦੇ ਆ।
ਹਾਈ ਕਲਾਸ ਕੇ ਭਾਲਦੇ ਆ। ਕਲਾਸ ਕੇ ਨਹੀਂ ਭੈਣ ਨਾ, ਉਹ ਥੋੜਾ ਲੋ ਬਜਟ ਵਾਲੇ, ਅਸੀਂ ਥੋੜਾ ਹਾਈ ਬਜਟ ਵਾਲਾ ਭਾਲਦੇ।
ਅੱਛਾ, ਹਾਈ ਬਜਟ ਵਾਲੇ ਭੈਣ ਚੋਦ ਗਾਲ ਥੋੜੀ ਨਾ ਕੱਢਣੀ ਆ ਹੁਣ।
ਹਾਂ, ਭੈਣ ਚੋਦਾ ਫੁੱਦੂ ਕੰਮ ਥੋੜੀ ਆ ਭੈਣ ਅੱਛਾ,
ਫੁੱਦੂ ਕੰਮ ਤਾਂ ਬਹੁਤ ਕੀਤਾ, ਪਰ ਕਦੇ ਸੌ ਰੁਪਏ ਚ ਤਿੰਨ ਫੋਟੋਆਂ ਨਹੀਂ ਖਿਚਾਈਆਂ ਕੈਮਰੇ ਨਾਲ।
ਹਾਂ, ਫੁੱਦੂ ਕੰਮ ਤਾਂ ਬਹੁਤ ਕੀਤਾ, ਪਰ ਉਹ ਵਢਾ ਕੇ ਜੀ ਨਹੀਂ ਸੁੱਟੋ ਕਿਸੇ ਗਮਲੇ ਜਿਹੇ ਤੇ।
ਕਹਿੰਦੇ ਸੀ ਬਾਦਲ।
ਆਹੋ, ਐਂ ਵੀ ਕਹੇ।
ਲਓ ਜੀ, ਫਿਰ ਕੁਛ ਵਧੀਆ ਖਾਣ ਦੀ ਉਮੀਦ 'ਚ ਅਸੀਂ ਅੱਗੇ ਨੂੰ ਤੁਰ ਪੈਂਦੇ ਹੈਗੇ ਅਤੇ ਰਸਤੇ ਵਿੱਚ ਸਾਨੂੰ ਬਹੁਤ ਸਾਰੀਆਂ ਇਹੋ ਜਿਹੀ ਦੁਕਾਨਾਂ ਮਿਲਦੀਆਂ ਨੇ। ਉਹ ਕਿੰਨੇ ਵਧੀਆ ਪਤੰਗ ਨੇ ਇੱਥੇ, ਸ਼ਾਇਦ ਬਸੰਤ ਪਹਿਲੀ ਸ਼ੁਰੂ ਹੋ ਗਈ, ਬਟ ਫਿਰ ਵੀ ਚਲੋ ਹੁਣ ਅੱਗੇ ਆਪਾਂ ਵਧ ਰਹੇ ਹਾਂ ਅੱਗੇ ਪਤੰਗਾਂ ਨੂੰ ਇਗਨੋਰ ਕਰਦੇ ਹੋਏ, ਅਤੇ ਹੁਣ ਆਪਾਂ ਚੱਲਦੇ ਆਂਗੇ ਕੁਛ ਖਾਣ ਵਾਸਤੇ। ਅਤੇ ਹੁਣ ਆਪਣਾ ਅਗਲੇ ਪਾਰਟ ਤੁਸੀਂ ਜ਼ਰੂਰ ਦੇਖਿਓ।
ਦੂਰ ਨਾਲ ਤਾਂ ਨਹੀਂ ਕਰਨਾ।